ਨੇਕੀ ਕਰ ਖੂਹ ਚ ਪਾਈ ਜਾਨਾ। ਸੱਪ ਕਹਿੰਦਾ ਜੋ ਮਰਜ਼ੀ ਕਹਿ, ਮੈਂ ਡੰਗ ਮਾਰਨਾ ਹੀ ਮਾਰਨਾ। ਬੰਦਾ ਕਹਿੰਦਾ ਡੰਗ ਮਾਰ ਲਵੀਂ, ਪਰ ਕਿਸੇ ਨੂੰ ਪੁੱਛ ਲਈਏ ਮਾੜਾ ਜਿਹਾ। ਕਹਿੰਦਾ ਪੁੱਛ ਲਾ। ਉੱਥੇ ਗਾਂ ਤੁਰੀ ਆਉਂਦੀ ਸੀ। ਬੰਦੇ ਨੇ ਗਾਂ ਨੂੰ ਆਵਾਜ਼ ਮਾਰੀ ਵੀ ਆਹ ਦੱਸ ਵੀ ਨੇਕੀ ਕਰੀਏ ਤੇ ਧੰਨਵਾਦ ਕਰੀਦਾ ਕਿ ਨੇਕੀ ਕਰੀਏ ਤੇ ਖੂਹ ਚ ਪਾਈਦੀ ਆ? ਗਾਂ ਕਹਿੰਦੀ ਵੀ ਬਣਦਾ ਤੇ ਧੰਨਵਾਦ ਹੀ ਆ, ਪਰ ਇੱਥੇ ਕੋਈ ਹੈ ਨਹੀਂ ਉਹ ਕਿਸੇ ਦਾ। ਬੰਦਾ ਕਹਿੰਦਾ ਕਿੱਦਾਂ? ਕਹਿੰਦੀ ਜਿੰਨਾ ਚਿਰ ਮੈਂ ਦੁੱਧ ਦਿੰਦੀ ਰਹੀ ਨਾ, ਓਨਾ ਚਿਰ ਤੇ ਪੱਠਾ ਦੱਥਾ ਮਿਲਦਾ ਰਿਹਾ ਟਾਈਮ ਨਾਲ, ਤੇ ਜਦੋਂ ਦੁੱਧ ਦੇਣੋਂ ਹਟ ਗਈ, ਮੁੜ ਕੇ ਕਿਤੇ ਔਹ ਮੋਟਰਸਾਈਕਲ 'ਚ ਵੱਜਣ ਡਈਆਂ ਤੇ ਕਿਤੇ ਔਹ ਗੱਡੀ 'ਚ ਵੱਜਣ ਡਈਆਂ ਤੇ ਕਿਤੇ ਰੇਹੜੀ ਵਾਲੇ 'ਚ ਵੱਜਣ ਡਈਆਂ, ਕਹਿੰਦੇ ਮੈਨੂੰ ਗਊ ਮਾਤਾ ਉਦਾਂ। ਆਂਦੀ ਵੀ ਜਿੰਨਾ ਚਿਰ ਮੈਂ ਦੁੱਧ ਦਿੱਤਾ ਨਾ, ਓਨਾ ਚਿਰ ਲੋਕਾਂ ਘਰ ਰੱਖਿਆ, ਮੁੜ ਕੇ ਨਹੀਂ ਰੱਖਿਆ। ਇੱਥੇ ਹੈਗਾ ਨੇਕੀ ਕਰ ਖੂਹ ਪਾ। ਸੱਪ ਕਹਿੰਦਾ ਹੁਣ ਡੰਗ ਵੱਜੂ? ਬੰਦਾ ਕਹਿੰਦਾ ਇਦਾਂ ਕਰ ਵੀ ਡੰਗ ਮਾਰ ਲਈ, ਪਰ ਇੱਕ ਥਾਂ ਤੋਂ ਹੋਰ ਪੁੱਛ ਲਈਏ। ਉੱਥੇ ਖੋਤਾ ਆ ਗਿਆ। ਬੰਦੇ ਨੇ ਖੋਤੇ ਨੂੰ ਆਵਾਜ਼ ਮਾਰ ਕੇ ਆਖਿਆ, ਮਿੱਤਰਾ ਤੂੰ ਦੱਸ ਕਿ ਨੇਕੀ ਕਰੀਏ ਧੰਨਵਾਦ ਕਰੀਦਾ ਕਿ ਨੇਕੀ ਕਰਨ ਵਾਲੇ ਨੂੰ ਡੰਗ ਮਾਰੀਦਾ? ਖੋਤਾ ਕਹਿੰਦਾ ਕੰਮ ਤੇ ਦੁਨੀਆ ਦਾ ਇਹੋ ਹੀ ਆ ਵੀ ਜਿੰਨਾ ਚਿਰ ਕੰਮ ਆਓ ਨਾਲ ਆ ਤੁਹਾਡੇ, ਮੁੜ ਕੇ ਨਹੀਂ ਕੋਈ ਪੁੱਛਦਾ। ਮੈਂ ਘੁਮਿਆਰਾਂ ਘਰ ਜਿੰਨਾ ਚਿਰ ਮਿੱਟੀ ਢੋਂਦਾ ਰਿਹਾ ਬੜਾ ਚੰਗਾ ਹਾਂ, ਜਦੋਂ ਬੁੱਢਾ ਹੋ ਗਿਆ ਤੇ ਅਗਲੇ ਹਾਈ ਕੇ ਬਾਹਰ ਕੱਢ ਦਿੱਤਾ ਈ ਮੈਨੂੰ। ਸੱਪ ਕਹਿੰਦਾ ਹੁਣ ਡੰਗ ਬਣਦਾ ਨਾ, ਵੱਜੂ ਡੰਗ? ਬੰਦਾ ਕਹਿੰਦਾ ਡੰਗ ਮਾਰ ਲਵੀਂ, ਪਰ ਇੱਕ ਲਾਸਟ ਚਾਂਸ ਦੇ ਦੇ, ਇੱਕ ਥਾਂ ਤੋਂ ਹੋਰ ਪੁੱਛ ਲੈਣ ਦੇ। ਕਹਿੰਦਾ ਪੁੱਛ ਲਾ, ਚੱਲ ਸ਼ੱਕ ਕੱਢ ਲਾ। ਉੱਥੇ ਆ ਗਿਆ ਬਾਂਦਰ। ਬੰਦੇ ਨੇ ਬਾਂਦਰ ਖਿਲਾਰ ਲਿਆ। ਉਹ ਕਹਿੰਦਾ ਸੱਜਣਾ ਇੱਕ ਗੱਲ ਦੱਸ ਵੀ ਮੈਂ ਇਹਨੂੰ ਕੱਢਿਆ ਝਾੜੀਆਂ ਚੋਂ ਸੱਪ ਨੂੰ, ਇਹ ਮਾਰਦਾ ਡੰਗ, ਮੈਂ ਕਹਿੰਦਾ ਧੰਨਵਾਦ ਕਰ, ਇਹ ਕਹਿੰਦਾ ਡੰਗ ਮਾਰਨਾ। ਬਾਂਦਰ ਜੀ ਤੁਸੀਂ ਦੱਸੋ ਧੰਨਵਾਦ ਬਣਦਾ ਕਿ ਡੰਗ ਬਣਦਾ? ਬਾਂਦਰ ਨੇ ਗੱਲ ਹੀ ਨਿਬੇੜਤੀ। ਕਹਿੰਦਾ ਪਹਿਲੀ ਤੇ ਗੱਲ ਮੈਂ ਮੰਨਦਾ ਹੀ ਨਹੀਂ ਵੀ ਤੂੰ ਇਹਨੂੰ ਝਾੜੀਆਂ ਚੋਂ ਕੱਢਿਆ। ਬੰਦਾ ਕਹਿੰਦਾ ਮੈਂ ਕੱਢਿਆ। ਸੱਪ ਵੀ ਕਹਿੰਦਾ ਇਹਨੇ ਕੱਢਿਆ। ਬਾਂਦਰ ਕਹਿੰਦਾ ਏਦਾਂ ਨਹੀਂ, ਜਾਂ ਤੇ ਤੂੰ ਦੁਬਾਰਾ ਝਾੜੀਆਂ 'ਚ ਅੜ, ਇਹ ਤੈਨੂੰ ਕੱਢ ਕੇ ਵਿਖਾਵੇ, ਫਿਰ ਮੰਨਦਾ। ਲਓ ਜੀ ਸੱਪ ਭੱਜ ਕੇ ਝਾੜੀਆਂ 'ਚ ਵੜ ਗਿਆ। ਬੰਦਾ ਲੱਗਾ ਕੱਢਣ ਤੇ ਬਾਂਦਰ ਨੇ ਗੁੱਟ ਫੜ ਲਿਆ। ਕਹਿੰਦਾ ਅੜਿਆ ਰਹਿਣ ਦੇ ਇਹਨੂੰ ਵਿੱਚ ਹੀ, ਪਹਿਲਾਂ ਕੱਢ ਕੇ ਸਵਾਦ ਵੇਖ ਲਿਆ ਹੀ ਨਾ, ਇਹਨੇ ਡੰਗ ਮਾਰਨਾ ਹੀ ਮਾਰਨਾ। ਦੁਨੀਆ 'ਚ ਵਿਚਰੋ, ਪਰਿਵਾਰਾਂ 'ਚ ਵਿਚਰੋ, ਸਰਕਾਰਾਂ 'ਚ ਵਿਚਰੋ, ਕੁਝ ਸੱਪਾਂ ਵਰਗੇ ਬੈਠੇ ਆ। ਇਸ ਦੇਸ਼ ਵਾਸਤੇ ਗੁਰੂ ਨੇ ਆਪਣੇ ਪੁੱਤ ਕੰਧਾਂ 'ਚ ਚਿਣਵਾ ਲਏ, ਇਸ ਦੇਸ਼ ਨੇ ਡੰਗ ਮਾਰਿਆ ਤੁਹਾਡਾ ਤਖਤ ਢਾਹ ਕੇ, ਤੁਹਾਡਾ ਪੰਜੀ ਹਜ਼ਾਰ ਮੁੰਡਾ ਨਜਾਇਜ਼ ਮਾਰ ਕੇ, ਇਸ ਸਿਸਟਮ ਨੇ ਡੰਗ ਮਾਰਿਆ ਤੁਹਾਡੇ ਗੁਰੂ ਦੇ ਅੰਗ ਨਾਲੀਆਂ ਗਲੀਆਂ ਤੇ ਰੂੜੀਆਂ 'ਚ ਰੋਲ ਕੇ।